ਚੱਲ ਅੰਦਰ, ਚੱਲ, ਚੱਲ ਨੀ ਅੰਦਰ, ਚੱਲ, ਚੱਲ ਅੰਦਰ। ਨੀ ਕਿੱਥੇ ਰੋਜ਼।
ਓਹੋ, ਮੰਮੀ ਦਾ ਫੋਨ ਆ ਗਿਆ। ਹੈਲੋ, ਪਤਾ ਨਹੀਂ। ਹੈਲੋ।
ਮੇਰੀ ਤਬੀਅਤ ਬਹੁਤ ਖਰਾਬ ਹੈ, ਤੂੰ ਆ ਜਾ।
ਅੱਛਾ ਮੰਮੀ, ਮੈਂ ਨਾ ਘਰ ਦਾ ਸਾਰਾ ਕੰਮ ਕਰਕੇ ਨਾ ਹੁਣੇ ਤੁਹਾਡੇ ਕੋਲ ਆ ਜਾਂਦੀ ਹਾਂ।
ਪੁੱਤਰ, ਕੰਮ ਬਾਅਦ ਚੋਂ ਕਰ ਲਈਂ, ਤੈਨੂੰ ਪਤਾ ਤੇ ਹੈਗਾ ਨਾ ਕਿ ਮੇਰੀ ਕੀ ਹਾਲਤ ਹੋਣ ਡਈ ਆ। ਮੈਂ ਤੈਨੂੰ ਕੱਲ ਵੀ ਕਿਹਾ ਸੀ ਕਿ ਟਾਈਮ ਨਾਲ ਆ ਜਾਵੀਂ, ਮੇਰੇ ਕੋਲ ਉੱਠ ਨਹੀਂ ਹੋਣ ਡਿਆ।
ਮੰਮੀ, ਤੁਸੀਂ ਟੈਨਸ਼ਨ ਨਾ ਲਵੋ, ਮੈਂ ਹੁਣੇ ਆਨੀ ਆ ਤੁਹਾਡੇ ਕੋਲ। ਤੁਸੀਂ ਬਿਲਕੁਲ ਨਾ ਘਬਰਾਓ, ਮੈਂ ਹੁਣੇ ਪਹੁੰਚਦੀ ਆ ਤੁਹਾਡੇ ਕੋਲ।
ਸੋਨੀਆ, ਆ ਜਾ, ਜੇ ਤੂੰ ਨਾ ਆਈ ਤੇ ਮੇਰਾ ਬਹੁਤ ਹਾਲ ਬੁਰਾ ਈ। ਪੁੱਤਰ, ਮੇਰੇ ਕੋਲ ਤਾਂ ਮੰਜੇ ਤੋਂ ਉੱਠਿਆ ਵੀ ਨਹੀਂ ਜਾਣ ਡਿਆ।
ਮੰਮੀ, ਮੈਂ ਹੁਣੇ ਪਹੁੰਚਦੀ ਆ, ਮੈਂ ਹੁਣੇ ਪਹੁੰਚਦੀ ਆ। ਤੁਸੀਂ ਆਪਣਾ ਬਸ ਥੋੜ੍ਹੀ ਦੇਰ ਖਿਆਲ ਰੱਖਿਓ, ਮੈਂ ਹੁਣੇ ਪਹੁੰਚਦੀ ਆ ਤੁਹਾਡੇ ਕੋਲ।
ਪੁੱਤਰ, ਆ ਜਾ, ਮੈਂ ਬੜੀ ਔਖੀ ਹੈਗੀ ਮੇਰੀ ਧੀ। ਆ ਜਾ, ਜਲਦੀ ਆ ਜਾ, ਜਿੰਨੀ ਜਲਦੀ ਹੋ ਸਕਦਾ।
ਠੀਕ ਹੈ ਮੰਮੀ, ਮੈਂ ਹੁਣੇ ਪਹੁੰਚਦੀ ਆ, ਮੈਂ ਆਈ ਜੇ।
ਠੀਕ।
ਮੈਂ ਹੁਣ ਕੀ ਕਰਾਂ? ਇੱਕ ਪਾਸੇ ਮੇਰੀ ਮਾਂ ਜਿਹੜੀ ਇੰਨੀ ਬਿਮਾਰ ਹੈ ਤੇ ਉਹਦਾ ਖਿਆਲ ਰੱਖਣ ਲਈ ਵੀ ਕੋਈ ਨਹੀਂ। ਇੱਕ ਪਾਸੇ ਮੇਰੇ ਸਹੁਰੇ ਘਰ ਦੀਆਂ ਜ਼ਿੰਮੇਵਾਰੀਆਂ, ਹੁਣ ਮੈਂ ਕਰਾਂ ਤੇ ਕੀ ਕਰਾਂ? ਘਰ ਦਾ ਕੰਮ ਵੇਖਾਂ ਕਿ ਆਪਣੀ ਮੈਂ ਮਾਂ ਨੂੰ ਦੇਖਾਂ? ਮੈਂ ਇਸ ਤਰ੍ਹਾਂ ਕਰਦੀ ਹਾਂ, ਮੈਂ ਮੰਮੀ ਨੂੰ ਕਹਿੰਦੀ ਹਾਂ ਕਿ ਤੁਸੀਂ ਜਿੰਨਾ ਕੰਮ ਬਚਿਆ ਨਾ, ਤੁਸੀਂ ਪਲੀਜ਼ ਦੇਖ ਲਓ, ਮੈਂ ਉੱਧਰ ਪੇਕੇ ਜਾਣਾ। ਨਹੀਂ, ਮੰਮੀ ਮੇਰੀ ਗੱਲ ਜ਼ਰੂਰ ਮੰਨਣਗੇ, ਇਹ ਬਾਕੀ ਦਾ ਕੰਮ ਨਾ ਮੰਮੀ ਵੇਖ ਲੈਣਗੇ। ਮੈਂ ਪਹਿਲਾਂ ਆਪਣੀ ਮਾਂ ਨੂੰ ਤੇ ਦੇਖਾਂ, ਮੇਰੀ ਮਾਂ ਵਿਚਾਰੀ ਕਿੰਨੀ ਬਿਮਾਰ ਹੈ ਇਸ ਵੇਲੇ। ਕੋਈ ਨਹੀਂ, ਮੈਂ ਆਪਣੇ ਮੰਮੀ ਨੂੰ ਕਹਿੰਦੀ ਹਾਂ, ਉਹ ਆਪੇ ਵੇਖ ਲੈਣਗੇ।
ਨਹੀਂ, ਇਹਨੂੰ ਕਿਸੇ ਕੰਮ ਦਾ ਪਤਾ ਨਹੀਂ ਲੱਗਦਾ। ਮੈਂ ਇਹਨੂੰ ਕਿਹਾ ਸੀ ਮਸ਼ੀਨ ਚੋਂ ਕੱਪੜੇ ਕੱਢ ਕੇ ਤੇ ਸੁੱਕਣੇ ਪਾ ਦੇ। ਜਿੱਲੜ ਜਿਹੀ, ਇਹ ਕੰਮ ਇਹਦੇ ਕੋਲ ਹੁੰਦਾ ਹੀ ਕੋਈ ਨਹੀਂ। ਕੋਈ ਕੰਮ ਨਹੀਂ ਕਰ ਸਕਦੀ। 20 ਵਾਰੀ ਇੱਕ ਕੰਮ ਨੂੰ ਕਹਿਣਾ ਪੈਂਦਾ ਤੇ ਫੇਰ ਕਿਤੇ ਨਿਬੜਦਾ ਕੰਮ ਇਹਦੇ ਕੋਲ। ਪਤਾ ਨਹੀਂ ਕਿੱਥੇ ਦਿਮਾਗ ਇਹਦਾ ਰਹਿੰਦਾ ਹਰ ਵੇਲੇ, ਕਿਹੜੇ ਖਿਆਲਾਂ 'ਚ ਗੁਆਚੀ ਰਹਿੰਦੀ। ਘਰ ਦਾ ਰੋਜ਼ ਦਾ ਕੰਮ ਹੈ, ਜਿਹੜਾ ਕੰਮ ਕਰਨਾ ਉਹ ਕਰਨਾ ਹੀ ਹੈ। ਇਹ 'ਚ ਕਿਹੜੀ ਹੈ? ਮੇਰੇ ਕਹਿਣ ਦਾ ਮਤਲਬ ਹੀ ਨਹੀਂ ਬਣਦਾ। ਆਪਣੇ ਆਪ ਤੂੰ ਕਰ ਜਿਹੜਾ ਕੰਮ ਕਰਨਾ ਵਾ। ਪਤਾ ਨਹੀਂ ਕਿਸ ਤਰ੍ਹਾਂ ਦੀ ਸੋਚ ਹੈਗੀ ਹੈ ਇਹਦੀ। ਮੈਂ ਕਵਾਂਗੀ ਨਹੀਂ ਤੇ ਉਨੀ ਦੇਰ ਕੰਮ ਹੀ ਨਹੀਂ ਹੋਣਾ, ਜਿੰਨੀ ਦੇਰ ਕਵਾਂ ਨਾ। ਹੱਦ ਹੋ ਗਈ ਹੈ। ਮੈਨੂੰ ਤੇ ਪਤਾ ਨਹੀਂ ਲੱਗਦਾ ਕਰਦੀ ਕੀ ਰਹਿੰਦੀ ਹੈ ਹਰ ਵੇਲੇ। ਇੱਧਰ ਜਾਂਦੀ, ਇੱਧਰ ਜਾਂਦੀ, ਕੋਈ ਕੰਮ ਕਾਰ ਤੇ ਕਰਦੀ ਕੋਈ ਨਹੀਂ।
ਨੀ ਕੀ ਹੋਇਆ ਹੁਣ? ਮੂੰਹ ਬਣਾਇਆ ਹੈ। ਤੈਨੂੰ ਜੋ ਮੈਂ ਕਿਹਾ ਸੀ ਕੱਪੜੇ ਸੁੱਕਣੇ ਪਾ, ਪਾਏ? ਫੇਰ ਆ ਕੇ ਮੂੰਹ ਬਣਾ ਕੇ ਬਹਿ ਗਈ ਹੈ ਮੇਰੇ ਕੋਲ। ਕੰਮ ਨਹੀਂ ਦਿਲ ਕਰਦਾ ਤੇਰਾ ਕਰਨ ਤੇ, ਉਹ ਹੋਣਾ ਹੀ ਨਹੀਂ ਤੇਰੇ ਕੋਲ। ਸਾਰੀ ਉਮਰ ਜਿੱਲੀ ਰਵੀਂ, ਅਕਲ ਨਾ ਸਿੱਖੀ ਕੋਈ ਵੀ।
ਮੰਮੀ, ਮੈਂ ਨਾ ਜਰਾ ਕੰਮ ਜਾਣਾ ਸੀ।
ਕਿਹੜੇ ਕੰਮ ਜਾਣਾ?
ਕੋਈ ਕੰਮ ਹੈ ਮੰਮੀ, ਮੈਨੂੰ ਜਾਣਾ ਪੈਣਾ।
ਪੇਕੇ ਜਾਣਾ ਨਾ, ਹੋਰ ਕਿਹੜਾ ਕੰਮ ਤੈਨੂੰ ਹੈਗਾ? ਇਸ ਤੋਂ ਇਲਾਵਾ ਤੈਨੂੰ ਕੋਈ ਕੰਮ ਨਹੀਂ ਹੁੰਦਾ। ਇੱਕ ਤੇ ਤੇਰੇ ਪੇਕੇ ਨਹੀਂ ਛੱਡਦੇ ਤੈਨੂੰ, ਵਸਣ ਹੀ ਨਹੀਂ ਦਿੰਦੇ ਤੈਨੂੰ। ਉਧਰ ਦਾ ਖਿਆਲ ਛੱਡੇਗੀ ਤੇ ਇੱਥੇ ਵਸੇਗੀ ਨਾ। ਇਸ ਘਰ ਦਾ ਤੈਨੂੰ ਮੋਹ ਹੀ ਨਹੀਂਗਾ। ਪਤਾ ਨਹੀਂ ਕਰਨ ਕੀ ਆਈ ਹੈ। ਜੇ ਇਹੋ ਜਿਹੀ ਗੱਲ ਤੇ ਮਾਂ ਨੂੰ ਕਹਿਣਾ ਸੀ, ਆਪਣੇ ਕੋਲ ਹੀ ਬਿਠਾ ਛੱਡਦੀ। ਕਾਹਦੇ ਲਈ ਭੇਜਿਆ ਤੈਨੂੰ ਇੱਥੇ?
ਮੰਮੀ, ਜੇ ਜ਼ਰੂਰੀ ਕੰਮ ਨਾ ਹੁੰਦਾ ਤੇ ਮੈਂ ਬਿਲਕੁਲ ਨਾ ਜਾਂਦੀ।
ਰੋਜ਼ ਹੀ ਤੇ ਜਾਂਦੀ ਹੈ ਤੂੰ।
ਪੁਸ਼ਪਿੰਦਰ, ਤੂੰ ਠੀਕ ਕਹਿਣ ਡਈ ਏ। ਨਹੀਂ, ਪਹਿਲਾਂ ਮੈਨੂੰ ਦੱਸ, ਰੋਜ਼ ਦਿਹਾੜੀ ਪੇਕੇ ਕੀ ਪਿਆ ਹੁੰਦਾ ਵੇ? ਰੋਜ਼ ਦਿਹਾੜੀ ਤੂੰ ਤੁਰ ਪੈਣੀ ਏ। ਉਹੋ ਜਿਹੀ ਮਾਂ ਜਿਹੜੀ ਤੈਨੂੰ ਸੱਦਣ ਵਾਲੀ ਹੈ। ਚਲੋ ਹੋਇਆ ਬੰਦਾ ਕਿਤੇ ਹੋਇਆ ਕਿਤੇ ਮਹੀਨੇ ਪਿੱਛੇ, 2 ਮਹੀਨੇ ਪਿੱਛੇ ਬੰਦਾ ਇੱਕ ਚੱਕਰ ਲਾ ਲੈਂਦਾ ਵੇ। ਤੂੰ ਤੇ ਉੱਠਿਆ ਬਸ ਮਾਂ ਦਾ ਕੰਨ ਫੋਨ ਲਾਇਆ ਹੁੰਦਾ ਹਰ ਵੇਲੇ, ਤੇ ਬਸ ਮਾਂ ਜਦੋਂ ਕਵੇ ਉਸ ਵੇਲੇ ਤੁਰ ਪੈਣੀ। ਤੈਨੂੰ ਘਰ ਦਾ ਕੋਈ ਫਿਕਰ ਫੁਕਰ ਨਹੀਂ ਹੁੰਦਾ? ਕੋਈ ਘਰ ਦਾ ਵੀ ਕੋਈ ਕੰਮ ਕੁਮ ਕਰਨਾ ਹੁੰਦਾ ਵੇ। ਤੁਰ ਪੈਂਦੀ ਏ ਰੋਜ਼ ਦਿਹਾੜੀ ਪੇਕੇ। ਕੋਈ ਸ਼ਰਮ ਕਰ ਚਾ ਕੁਛ, ਘਰ ਵੱਲ ਵੀ ਧਿਆਨ ਦਿਆ ਕਰ।
ਤੇ ਦਾਦੀ ਜੀ, ਸਾਰਾ ਘਰ ਮੈਂ ਹੀ ਸਮੇਟਿਆ।
ਕੀ ਘਰ ਸਾਂਭਿਆ ਈ, ਹੈਂ? ਦੋ ਟਿੱਕੀਆਂ ਪਕਾਨੀ ਏ ਤੇ ਚੱਲ ਮਾਂ ਵੱਲ ਤੁਰ ਪੈਂਦੀ ਏ, ਹੋਰ ਤੈਨੂੰ ਕੋਈ ਕੰਮ ਨਹੀਂ ਹੈਗਾ, ਹੈਂ? ਅੰਨ੍ਹੇ ਵੇਖਾਂ ਜਿਹੜਾ ਤੈਨੂੰ ਸਿਰੇ ਚੜਾਇਆ ਹੋਇਆ ਵਾ, ਰੋਜ਼ ਦਿਹਾੜੀ ਤੁਰ ਪੈਂਦੀ, ਇਹਨੂੰ ਤੂੰ ਸਮਝਾ ਨਹੀਂ ਸਕਦੀ?
ਝਾਈ ਜੀ, ਮੈਂ ਤੇ ਬਹੁਤ ਕਹਿੰਨੀ ਆ, ਜਾਨ ਹੀ ਖਾ ਗਈ, ਆਖੇ ਲੱਗਦੀ ਓ ਨਹੀਂ। ਕੰਮ ਤੇ ਘਰ ਦਾ ਕਰਦੀ ਨਹੀਂ, ਇੱਧਰ ਉੱਧਰ ਘੁੰਮਦੀ ਰਹਿੰਦੀ ਹੈ। ਪਤਾ ਨਹੀਂ ਕਿਹੜੀ ਇਸ ਖਿਆਲਾਂ 'ਚ ਹਰ ਵੇਲੇ ਗੁਆਚੀ ਰਹਿੰਦੀ ਹੈ, ਸਮਝ ਨਹੀਂ ਆਉਂਦੀ। ਘੰਟਾ ਹੋ ਗਿਆ ਜੇ ਮੈਂ ਕਿਹਾ ਇਹਨੂੰ ਕਿ ਕੱਪੜੇ ਮਸ਼ੀਨ ਚੋਂ ਕੱਢ ਕੇ ਸੁੱਕਣੇ ਪਾ, ਅਜੇ ਤੱਕ ਨਹੀਂ ਜੇ ਪਏ। ਆਈ ਮੇਰੇ ਕੋਲ ਬਹਿ ਕੇ ਮੂੰਹ ਬਣਾ ਕੇ, ਮੈਂ ਕੀ ਹੋਇਆ? ਮੈਂ ਪੇਕੇ ਚੱਲੀ ਆ, ਮੈਨੂੰ ਕੰਮ ਹੈ ਜ਼ਰੂਰੀ। ਖਰੇ ਇਹਨੂੰ ਕਿਹੜੇ ਕੰਮ ਪਏ ਆ? ਇਸ ਘਰ ਦੇ ਕੰਮ ਨਜ਼ਰ ਨਹੀਂ ਆਉਂਦੇ ਕੋਈ ਵੀ, ਕਿ ਮੈਂ ਇੱਥੇ ਵੀ ਕੋਈ ਕੰਮ ਕਰਨਾ ਹੁੰਦਾ। ਕਿੰਨੇ ਘਰਾਂ ਦੇ ਕੰਮ ਹੈ।
ਤੁਸੀਂ ਕੀ ਚਾਹੁੰਦੇ ਹੋ? ਮੇਰਾ ਵਿਆਹ ਹੋ ਗਿਆ, ਇਹਦਾ ਮਤਲਬ ਆਪਣੇ ਪੇਕੇ ਛੱਡ ਦਾਂ?
ਮੈਂ ਤੇ ਤੈਨੂੰ ਥੋੜੀ ਕਹਿਣਾ ਕਿ ਤੂੰ ਪੇਕੇ ਛੱਡ ਜਾ, ਤਰੀਕੇ ਨਾਲ ਜਾ। ਉੱਠੇ ਇਹਦਾ ਮਤਲਬ ਜਰਾ ਵੀ ਮਾਂ ਨੇ ਫੋਨ ਕੀਤਾ, ਚੱਲ ਮੈਂ ਪੇਕੇ ਚੱਲੀ ਆਂ ਜੀ।
ਨਹੀਂ, ਘਰ ਦੇ 36 ਕੰਮ ਹੁੰਦੇ ਜੇ, ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਕੰਮ ਹੈ ਘਰ ਦਾ। ਬਿਸਤਰੇ ਤੱਕ ਨਹੀਂ ਸਾਂਭਦੀ, ਉੱਥੇ ਹੀ ਰਾਤੀ ਸੌਣਾ, ਕੰਬਲ ਪਾਇਆ, ਉੱਥੇ ਹੀ ਉੱਥੇ ਹੀ ਪਿਆ। ਕੋਈ ਜੋੜਨਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ, ਬਿਸਤਰੇ ਚੱਦਰ ਬਦਲ, ਕੋਈ ਦੂਜੇ ਦਿਨ ਤੀਜੇ ਦਿਨ ਚੱਦਰ ਬਦਲ, ਕੋਈ ਨੂੰ ਪਤਾ ਹੀ ਕੋਈ ਨਹੀਂ। ਮਾਂ ਚੁੱਕੇ ਨਾ ਚੁੱਕੇ, ਭਾਂਡੇ ਉੱਥੇ ਖਾਧੇ ਉੱਥੇ ਪਏ ਰਹਿੰਦੇ ਆ ਤੇ ਭੁੰਜੇ ਡਿੱਗੇ ਰਹਿੰਦੇ ਭਾਂਡੇ, ਹਟਾਣਾ ਹੀ ਨਹੀਂ ਬੱਚੇ ਨੂੰ ਕਿ ਮੈਂ ਹਟਾਵਾਂ, ਨਾ ਆਪ ਕਰਨਾ ਨਾ ਕਰਨ ਦੇਣਾ ਕਿਸੇ ਨੂੰ।
ਆ ਵੇਖ, ਤੈਨੂੰ ਉਂਝ ਕਹਿੰਦੇ ਮੈਂ ਘਰ ਸਾਂਭਿਆ ਈ ਸਾਰਾ। ਇਹ ਇਹੋ ਜਿਹੀ ਨੇ ਘਰ ਸਾਂਭਣਾ? ਉਹ ਤੈਨੂੰ ਮੈਂ ਕਹਿੰਨੀ ਸਾਂ ਨਾ ਕਿ ਨੇੜੇ ਦੀ ਨਾ ਲੈ, ਹੈਂ, ਤੂੰ ਵੀ ਮੂੰਹ ਚੁੱਕ ਕੇ ਕਹਿ ਤਾ, ਨਹੀਂ, ਬੜੀ ਵਧੀਆ ਕੁੜੀ ਚੰਗੀ ਆ। ਇਹੋ ਜਿਹੀ ਦੂਰ ਦੀ ਹੁੰਦੀ ਨਾ, ਤੇ ਚਲੋ ਆਪੇ 2 ਮਹੀਨੇ ਪਿੱਛੋਂ, 3 ਮਹੀਨੇ ਪਿੱਛੋਂ ਜਾਂ ਜਾਂਦੀ, ਹੈਂ, ਉੱਠਿਆ ਹੁਣ ਤੇ ਸ਼ਹਿਰ ਦੇ ਵਿੱਚ ਹੈਗੀ ਐ, ਉੱਠਿਆ ਮੂੰਹ ਚੁੱਕਿਆ ਤੇ ਤੁਰ ਪੈਂਦੀ ਐ।
ਤੇ ਹੋਰ ਐਕਟਿਵਾ ਫੜਦੀ, ਕਿਸੇ ਨੂੰ ਪੁੱਛਦੀ ਥੋੜੀ ਐ, ਮੈਂ ਆਨੀ ਆਂ ਹੁਣੇ। ਇਹੀ ਗੱਲ ਕਹਿ ਕੇ ਜਾਂਦੀ ਜੇ, ਮੈਂ ਆਨੀ ਆਂ ਹੁਣੇ। ਫਿਰ ਕਿੰਨੇ ਕੁ ਨੂੰ ਕੰਮ ਪਏ ਆ ਉੱਥੇ।
ਉਸ ਲਈ ਦੌੜੇ, ਹੁਣ ਵੀ ਆ ਕੇ ਕਹਿੰਦੀ ਵੀ ਮੈਂ ਜਾਣਾ, ਇਸੇ ਲਈ ਬੈਠੀ ਮੇਰੇ ਕੋਲ।
ਤੁਸੀਂ ਕਹਿੰਦੇ ਹੋ ਮੈਂ ਘਰ ਦਾ ਕੋਈ ਕੰਮ ਨਹੀਂ ਕਰਦੀ, ਤੇ ਫਿਰ ਘਬਰਾ ਕਿਉਂ ਜਾਂਦੇ ਹੋ ਜਦੋਂ ਮੈਂ ਪੇਕੇ ਥੋੜੀ ਦੇਰ ਵਾਸਤੇ ਜਾਂਦੀ ਆ ਤੇ?
ਆਏ ਹਾਏ, ਅਸੀਂ ਘਬਰਾਨੇ ਥੋੜੀ ਪਏ ਆਂ, ਅਸੀਂ ਤੈਨੂੰ ਕਹਿੰਨੇ ਆਂ ਕਿ ਸਾਰਾ ਘਰ ਦਾ ਕੰਮ ਸੁਣ ਤੇਰਾ ਕਰਕੇ ਫੇਰ ਜਾ। ਤੇ ਤੂੰ ਜਾਣਾ ਉੱਥੇ ਜਰਾ ਛੋਣੀ ਜਾ ਕੇ ਤੇ ਪਿਆ ਪਾਰਨੀ ਹੈ, ਤੈਨੂੰ ਨਹੀਂ ਪਤਾ ਲੱਗਦਾ ਪਿੱਛੇ ਵੀ ਕੋਈ ਹੈਗਾ ਵਾ ਕਿ ਨਹੀਂ ਹੈਗਾ।
ਜਾਣ ਤੋਂ ਪਹਿਲਾਂ ਵੀ ਮੈਂ ਕੰਮ ਕਰਦੀ ਆ, ਉੱਥੋਂ ਆ ਕੇ ਵੀ ਮੈਂ ਸਾਰਾ ਕੰਮ ਕਰਦੀ ਆ।
ਆਹੋ।
ਨਹੀਂ, ਗੱਲ ਸੁਣ, ਗਵਾਂਢੀਆਂ ਨੇ ਕਰਨਾ ਕੰਮ? ਕਰਨਾ ਤੇ ਤੂੰ ਹੀ ਹੋਆ। ਆ ਕੇ ਵੀ ਕਰਨੀ ਤੇ ਜਾ ਕੇ ਵੀ ਕਰਨੀ ਹੈ, ਸੁਣਾਣ ਲੱਗੀ ਹੈ।
ਤੇ ਫੇਰ ਮੈਨੂੰ ਨਾ ਵੰਨ ਸਵੰਨੇ ਮਿਹਣੇ ਨਾ ਮਾਰੋ।
ਕਿੱਡੀ ਕਿੱਡੀ ਲੰਬੀ ਜ਼ੁਬਾਨ ਹੈ ਇਹਦੀ, ਕਿੰਨਾ ਬੋਲਦੀ ਹੈ ਅੱਗੋਂ। ਸਮਝਾਓ ਨਾ ਇਹਨੂੰ, ਕੁਛ ਕਹੋ ਨਾ, ਬਸ ਗੱਲ ਖਤਮ। ਫੇਰ ਉਹ ਉੱਥੋਂ ਆਂਦੀ ਜੇ, ਉਹਨੇ ਗੱਲਾਂ ਸੁਣ ਕੇ ਆ ਕੇ ਖਰੇ ਕੀ ਸੋਚਦੀ ਰਹਿੰਦੀ। ਫੇਰ ਇਹੀ ਕੁਛ ਕੰਮ ਤੇ ਹੱਥੋਂ ਨਿਕਲਦਾ ਨਹੀਂ ਜਲਦੀ ਜਲਦੀ।
ਮੰਮੀ, ਤੁਸੀਂ ਤੇ ਦਾਦੀ ਜੀ ਜੋ ਮੈਨੂੰ ਬੋਲਣਾ ਨਾ ਬੋਲੀ ਜਾਓ, ਜੋ ਤੁਸੀਂ ਗੱਲਾਂ ਆਪਸ 'ਚ ਮੇਰੇ ਬਾਰੇ ਕਰਨੀਆਂ ਕਰੀ ਜਾਓ। ਮੇਰੀ ਮਜਬੂਰੀ ਆ, ਮੈਂ ਹੁਣ ਜਾਣਾ ਤੇ ਮੈਂ ਚੱਲਨੀ ਆ, ਪਲੀਜ਼।
ਕੋਈ ਹੈਗਾ ਕਿਤੇ ਇਹਨੂੰ ਕਿਤੇ?
ਨਾ, ਇਹਨੂੰ ਸ਼ਰਮ ਹੀ ਕੋਈ ਨਹੀਂ।
ਸ਼ਰਮ ਹੀ ਨਹੀਂ ਨਾ।
ਇਹ ਦੋ ਜਣੇ ਦੇਖ ਲੈ, ਫਿਰ ਦਾਦੀ ਵੀ ਕਹਿੰਦੀ ਵੀ, ਮਾਂ ਵੀ ਕਹਿੰਦੀ, ਇਹਨੂੰ ਅਕਲ ਹੀ ਕੋਈ ਨਹੀਂ। ਉਧਰ ਦੀ ਲੱਗੀ, ਮੈਂ ਉਧਰ ਹੀ ਜਾਣਾ।
ਉਧਰ ਹੀ ਜਾਣਾ।
ਦੱਸ, ਹੈ ਹੀ ਨਹੀਂ ਇਸ ਘਰ ਦੀ ਕੋਈ ਫਿਕਰ ਨਹੀਂ। ਮੈਂ ਮਾਂ ਨੇ ਵਿਆਹ ਨਹੀਂ ਕਰ ਲਈ ਸੀ, ਮੈਂ ਤੇ ਇਹ ਕਹਿੰਨੀ ਆਂ। ਫਿਰ ਉੱਥੇ ਰੱਖ ਲੈਂਦੀ ਕੋਲ, ਦੁੱਖ ਸੁੱਖ ਕਰੀ ਜਾਂਦੀ ਧੀ ਨਾਲ ਜਿੰਨੇ ਕਰਨੇ।
ਮੈਂ ਤੈਨੂੰ ਕਹਿੰਦੀ ਸੀ ਨਾ, ਇਹਨੂੰ ਤੂੰ ਸ਼ੁਰੂ ਤੋਂ ਹੀ ਡਾਂਟ ਕੇ ਰੱਖਦੀ, ਹੈਂ, ਤੇ ਫੇਰ ਹੁਣ ਤਾਂ ਸਿੱਧੀ ਹੋਈ ਹੁੰਦੀ ਸੀ। ਤੂੰ ਵੀ ਇਹਨੂੰ ਥੋੜੀ ਜਿਹੀ ਢਿੱਲ ਢੁੱਲ ਦੇ ਦਿੱਤੀ ਆ, ਉਹਨੂੰ ਕੋਈ ਸ਼ਰਮ ਥੋੜੀ ਹੈਗੀ ਹੈ ਕਿ ਜਾਂ ਦਾਦੀ ਬੋਲਣ ਡਈ ਹੈ ਜਾਂ ਮੇਰੀ ਸੱਸ ਬੋਲਣ ਡਈ ਹੈ ਕਿ ਮੈਂ ਹੁਣ ਹੀ ਚੱਲ ਮੰਨ ਲਵਾਂ, ਪਰ ਨਹੀਂ, ਇਹੋ ਜਿਹਿਆਂ ਨੂੰ ਨੀ ਕੋਈ ਅਸਰ ਹੁੰਦਾ ਹੁੰਦਾ ਈ, ਮੈਂ ਤੈਨੂੰ ਦੱਸਾਂ।
ਉਹ ਤਾਂ ਦਿਸਦਾ ਹੀ ਪਿਆ ਅਸਰ ਕਿੰਨਾ ਕੁ ਹੈਗਾ, ਉਹ ਤਾਂ ਦਿਸਦਾ ਹੀ ਪਿਆ ਵਾ, ਕੀ ਅਸਰ ਹੈਗਾ। ਅਸੀਂ ਬੋਲਨੀਆਂ ਪਈਆਂ ਤਾਂ ਗਈ, ਕਹਿੰਦੀ ਜੋ ਮਰਜ਼ੀ ਕਹੀ ਜਾਓ, ਮੈਂ ਤੇ ਜਾਣਾ ਹੀ। ਮੇਰੀ ਮਜਬੂਰੀ ਖਰੇ ਕਾਹਦੀ ਮਜਬੂਰੀ ਹੈ? ਜਾਂ ਤੂੰ ਦੱਸ ਕਿਹੜੀ ਤੇਰੀ ਮਜਬੂਰੀ ਹੈ?
ਉਹ ਆ ਪੇਕੇ ਦੀ ਕੋਈ ਮਜਬੂਰੀ ਮਜਬੂਰੀ ਨਹੀਂ ਹੈਗੀ ਇਹਨੂੰ। ਮੈਂ ਦੱਸਾਂ, ਇਹ ਪਤਾ ਕੀ, ਸਾਨੂੰ ਕੀ ਪਤਾ ਕੀ ਪੇਕੇ ਕਰਨ ਜਾ। ਅਰੇ ਮਾਂ ਨੂੰ ਕਿਤੇ ਅੰਦਰ ਖਾਤੇ ਕੋਈ ਫੜਾ ਹੀ ਨਾ ਆਂਦੀ ਹੋਵੇ। ਇਹੋ ਜਿਹੇ ਦਾ ਕੀ ਪਤਾ ਲੱਗਦਾ?
ਤੇ ਰੋਜ਼ ਜਾਣ ਦਾ ਮਤਲਬ ਕੀ ਹੈ? ਮਜਬੂਰੀ ਕਿਹੜੀ ਆ ਗਈ?
ਕਾਹਦੀ ਇਹਨੂੰ ਮਜਬੂਰੀ ਐਡੀ
ਚੰਗੇ ਭਲੇ ਖਾਂਦੇ ਪੀਂਦੇ, ਐਡੀ ਕਿਹੜੀ ਗੱਲ ਹੈਗੀ ਹੈ?
ਹੋਰ ਕੀ ਹੈ? ਮੇਰਾ ਖਿਆਲ ਇਹੋ ਹੀ ਕੁਛ ਹੈਗਾ ਈ, ਮੈਂ ਦੱਸਾਂ। ਇਹ ਕੁਛ ਮਾਂ ਨੂੰ ਜ਼ਰੂਰ ਦੇ ਦੂ ਕੇ ਆਂਦੀ ਹੁੰਦੀ ਉਹ। ਮੈਂ ਦੱਸਾਂ, ਚੁੱਪ ਕਰਕੇ ਲੈ ਜਾਣੀ, ਸਾਨੂੰ ਕੀ ਪਤਾ ਲੱਗਦਾ? ਐਕਟਿਵਾ ਚ ਪਾਈ ਤੇ ਚੱਲ ਤੁਰ ਪਈ ਆਪਣਾ।
ਤੇ ਹੋਰ। ਸੁਣਦੀ ਥੋੜੀ ਕਿਸੇ ਦੀ, ਸੁਣਨਾ ਤੇ ਹੈ ਹੀ ਨਹੀਂ। ਘਰ ਬਹੇਗੀ ਤੇ ਘਰ ਦਾ ਕੋਈ ਸੋਚੇਗੀ ਨਾ, ਮੈਂ ਕਿਹੜਾ ਕੰਮ ਕਰਨਾ, ਕਿਹੜਾ ਨਹੀਂ ਕਰਨਾ।
ਉਹ ਨਹੀਂ, ਇਹਦਾ ਧਿਆਨ ਹੀ ਜ਼ਿਆਦਾ ਪੇਕਿਆਂ ਵੱਲ ਹੀ ਹੈਗਾ, ਪੇਕਿਆਂ ਵੱਲ ਹੀ ਹੈਗਾ ਇਹਦਾ ਜ਼ਿਆਦਾ ਧਿਆਨ। ਹੁਣ ਤੇ ਕਹਿਣਾ ਤੇ ਸਾਡਾ ਫਰਜ਼ ਹੈਗਾ, ਹੁਣ ਅਸੀਂ ਇਹ ਥੋੜੀ ਇਹਦੇ ਮੂੰਹ ਤੇ ਦੋ ਚਪੇੜਾਂ ਵੀ ਲਾ ਲਈਏ, ਫਿਰ ਕਿਸੇ ਨੇ ਕਹਿਣਾ ਕਿ ਲੈ ਨੂੰਹ ਸੱਸ ਆਪਸ ਚ ਬੋਲਦੀਆਂ ਜਾਂ ਕੁਛ ਲੜਦੀਆਂ ਨੇ।
ਨਹੀਂ ਝਾਈ, ਅੱਜ ਕੱਲ੍ਹ ਸਮਾਂ ਹੀ ਨਹੀਂ ਜੇ। ਝੱਟ ਤੁਰ ਪੈਂਦੀਆਂ ਜੇ ਥਾਣੇ, ਕੀ ਲੋੜ ਕੀ ਹੈ ਕੰਮ ਕਰਨ ਦੀ? ਤੇ ਮੂੰਹ ਨਾਲ ਹੀ ਕਹਿਣਾ, ਸਮਝਾਣਾ ਹੀ ਹੈ, ਸਮਝ ਆਏ ਤੇ ਠੀਕ ਹੈ।
ਠੀਕ ਹੈ, ਨਾ ਸਮਝੇ ਤੇ ਫਿਰ ਵੇਖੀ ਜਾਏਗੀ। ਜਿਸ ਤਰ੍ਹਾਂ ਜ਼ਿੰਦਗੀ ਪਾਰ ਹੁੰਦੀ ਫਿਰ ਕਰੀ ਜਾਂਦੇ ਆਂ, ਹੋਰ ਕੀ ਕਰ ਸਕਦੇ ਆਂ।
ਸੋਨੀਆ ਤੂੰ? ਹਾਏ ਰੱਬਾ, ਨੀ ਸ਼ੁਕਰ ਆ ਤੂੰ ਆ ਗਈ ਆ। ਆ ਹੁਣ ਲੋਕ ਲਾ ਲਈ, ਆ ਫੜ ਚਾਬੀ। ਤੇਰੀ ਮੰਮੀ ਨੇ ਤੇ ਫੋਨ ਕਰ ਕਰਕੇ ਮੇਰੀ ਜਾਨ ਹੀ ਖਾ ਲਈ। ਚੱਲ ਯਾਰ, ਉਹ ਵੀ ਸਹੀ ਆ ਆਪਣੀ ਜਗ੍ਹਾ, ਬਜ਼ੁਰਗ ਸਰੀਰ ਹੈਗਾ ਵਾ, ਤੈਨੂੰ ਤੇ ਪਤਾ ਵਾ ਉਹਨਾਂ ਕੋਲ ਤੇ ਉੱਠ ਕੇ ਬੈਠਿਆ ਨਹੀਂ ਜਾਂਦਾ, ਤੇ ਤੂੰ ਕੱਲੀ ਛੱਡ ਕੇ ਚੱਲ ਗਈ ਉਹਨਾਂ ਨੂੰ। ਮੇਰੀ ਗੱਲ ਸੁਣ ਯਾਰ, ਤੂੰ ਆ ਜਿਆ ਕਰ ਜਾਂ ਥੋੜੇ ਦਿਨ ਰਹਿਣ ਆ ਜਾ। ਤੇਰੀ ਮੰਮੀ ਨੇ, ਆਂਟੀ ਨੇ ਮੈਨੂੰ ਇੰਨੇ ਫੋਨ ਕੀਤੇ, ਇੰਨੇ ਫੋਨ ਕੀਤੇ, ਕੋਈ ਕਹਿਣ ਦੀ ਹੱਦ ਨਹੀਂ। ਹਾਰ ਕੇ ਮੈਨੂੰ ਆਣਾ ਪਿਆ। ਮੈਂ ਤੇ ਹਫਤਾ ਰਹਿਣ ਆਈ ਸੀ ਇੱਧਰ ਮੰਮੀ ਵੱਲ। ਜੇ ਮੈਂ ਵੀ ਨਾ ਹੁੰਦੀ ਤੇ ਫਿਰ ਕਿੰਨੇ ਖਿਆਲ ਰੱਖਣਾ ਸੀਗਾ? ਤੂੰ ਥੋੜਾ ਜਿਹਾ ਆਪਣੀ ਸੱਸ ਨੂੰ ਕਹਿ ਛੱਡ ਕਿ ਮੇਰੀ ਮਜਬੂਰੀ ਆ ਕਿ ਮੰਮੀ ਠੀਕ ਨਹੀਂ ਹੈਗੇ ਤੇ ਮੈਂ ਮੰਮੀ ਦਾ ਧਿਆਨ ਰੱਖਣਾ ਵਾ। ਉਹ ਵਿਚਾਰੇ ਕੱਲਿਆਂ ਨੂੰ ਕੁਛ ਹੋ ਹੋ ਗਿਆ ਤੇ ਕੀ ਬਣੂਗਾ ਤੇਰਾ? ਇਹਦੇ ਬਾਰੇ ਤੂੰ ਸੋਚਿਆ ਵਾ ਕਿ ਨਹੀਂ?
ਪਹਿਲਾਂ ਮੈਨੂੰ ਦੱਸ, ਮੰਮੀ ਠੀਕ ਆ ਅਜੇ?
ਕਿੱਥੇ ਠੀਕ ਆ? ਤੈਨੂੰ ਵੀ ਪਤਾ ਵਾ ਬਿਮਾਰ ਚੱਲਣ ਦੇ ਆ, ਬੈੱਡ ਰੈਸਟ ਉਹਨਾਂ ਦੀ ਚੱਲਣ ਦੀ ਆ। ਉੱਠਿਆ ਉਹਨਾਂ ਕੋਲ ਜਾਣ ਨਹੀਂ ਡਿਆ ਤੇ ਮੈਂ ਉੱਠ ਕੇ ਹੁਣ ਬਿਠਾ ਕੇ ਆਈ ਆ, ਕੈਮਰਾ ਲਾ ਕੇ ਔਨ ਕਰਕੇ ਆਈ ਆ ਉਹਨਾਂ ਦੇ ਅੱਗੇ ਕਿ ਚੱਲ ਮੈਂ ਵੀਡੀਓ ਕਾਲ ਤੋਂ ਵੇਖ ਲਵਾਂਗੀ। ਸ਼ੁਕਰ ਆ ਕਿਤੇ ਤੂੰ ਆ ਗਈ ਆ। ਉਹ ਥੋੜਾ ਭੈਣ ਸੋਚ, ਆਪਣੇ ਸਹੁਰਿਆਂ ਵੱਲ ਹੀ ਲੱਗੀ ਰਹਿੰਦੀ, ਥੋੜਾ ਪੇਕਿਆਂ ਦਾ ਵੀ ਸੋਚ ਲਾ।
ਕੀ ਦੱਸਾਂ ਕਿਰਨ, ਮੈਂ ਤੇ ਦੋਵੇਂ ਪਾਸੇ ਫਸ ਗਈ ਆਂ। ਇੱਕ ਪਾਸੇ ਮੇਰੀ ਮਾਂ, ਜਿਹਨੇ ਮੇਰਾ ਸਾਰਾ ਸੁੱਖ ਦੁੱਖ ਕੀਤਾ, ਇੱਕ ਪਾਸੇ ਮੇਰੇ ਸਹੁਰੇ, ਜਿੱਥੇ ਮੇਰੀਆਂ ਜ਼ਿੰਮੇਵਾਰੀਆਂ ਮੈਨੂੰ ਰੋਕ ਦਿੰਦੀਆਂ। ਮੈਂ ਕਰਾਂ ਤੇ ਕੀ ਕਰਾਂ?
ਤੇਰੀ ਵੀ ਗੱਲ ਸਹੀ ਆ, ਪਰ ਜ਼ਿੰਮੇਵਾਰੀ ਤੇਰੀ ਪੇਕਿਆਂ ਵੱਲ ਵੀ ਬਣਦੀ ਆ। ਇਹ ਨਹੀਂ ਆ ਕਿ ਤੂੰ ਵਿਆਹੀ ਗਈ ਆ ਤੇ ਤੂੰ ਇੱਧਰ ਆਣਾ ਨਹੀਂ ਆ। ਵਿਆਹ ਕਰਾ ਕੇ ਗਈ ਆ, ਤੇਰੇ ਘਰਦਿਆਂ ਨੇ ਵੇਚਿਆ ਥੋੜੀ ਆ ਤੈਨੂੰ। ਥੋੜੇ ਦਿਨ ਉਹਨਾਂ ਨੂੰ ਵੀ ਕਹਿ ਛੱਡ, ਆਪਦੇ ਘਰ ਵਾਲੇ ਨੂੰ ਕਹਿ ਛੱਡ ਕਿ ਮੇਰੀ ਆਹ ਮਜਬੂਰੀ ਹੈਗੀ ਆ ਤੇ ਮੇਰੀ ਮੰਮੀ ਕੱਲੀ ਆ ਤੇ ਮੈਂ ਨਹੀਂ ਥੋੜੇ ਦਿਨ ਆ ਸਕਦੀ, ਮਹੀਨਾ ਕੁ ਤੂੰ ਰਹਿ ਕੇ ਜਾ।
ਉੱਥੇ ਕੋਈ ਨਹੀਂ ਸਮਝਦਾ। ਸਭ ਨੂੰ ਇਹੀ ਪਈ ਕਿ ਜੇ ਸੋਨੀਆ ਥੋੜੀ ਦੇਰ ਵੀ ਕਿਤੇ ਚਲੇ ਗਈ ਤੇ ਘਰ ਦੇ ਕੰਮ ਕੌਣ ਕਰੇਗਾ?
ਪਰ ਤੇਰੀ ਸੱਸ ਨੂੰ ਤੇ ਸਮਝਣਾ ਚਾਹੀਦਾ ਨਾ, ਘਰ ਦੇ ਕੰਮ ਤੇ ਹੁੰਦੇ ਹੀ ਰਹਿਣੇ ਆ, ਪਰ ਆਹ ਕੰਮ ਸਭ ਤੋਂ ਜ਼ਿਆਦਾ ਜ਼ਰੂਰੀ ਆ। ਸੋਨੀਆ, ਕਿਉਂ ਨਹੀਂ ਸਮਝਦੀ ਤੂੰ?
ਉਹ ਤੇ ਮੈਨੂੰ ਇੱਕੋ ਹੀ ਗੱਲ ਕਹਿੰਦੇ, ਤੇਰੀ ਮਾਂ ਨੇ ਫੋਨ ਤੇ ਫੋਨ ਕਰੀ ਜਾਣਾ ਤੇ ਉਹਨਾਂ ਨੇ ਤੈਨੂੰ ਸਹੁਰੇ ਘਰ ਵਸਣ ਨਹੀਂ ਦੇਣਾ।
ਸਹੀ ਕਹਿੰਦੇ ਆ ਲੋਕ। ਆ ਕਈ ਸਹੁਰੇ ਨਾ ਨੂੰਹਾਂ ਨੂੰ ਨੂੰਹਾਂ ਹੀ ਬਣਾ ਕੇ ਰੱਖਦੇ ਆ। ਲੋਕਾਂ ਸਾਹਮਣੇ ਕਹਿ ਦੇਣਗੇ, "ਨਾ ਨਾ, ਇਹ ਤੇ ਸਾਡੀਆਂ ਧੀਆਂ ਵਾ, ਸਾਡੀਆਂ ਧੀਆਂ ਨਾਲੋਂ ਪਹਿਲਾਂ ਤੇ ਇਹ ਆ।" ਪਰ ਜਦੋਂ ਨਿਭਾਉਣ ਦੀ ਵਾਰੀ ਆਂਦੀ ਆ ਤੇ ਫਿਰ ਧੀਆਂ ਹੀ ਇਹਨਾਂ ਨੂੰ ਚੰਗੀਆਂ ਲੱਗਦੀਆਂ, ਨੂੰਹਾਂ ਕਿੱਥੇ? ਨੂੰਹਾਂ ਤੇ ਵੱਢ ਵੱਢ ਖਾਂਦੀਆਂ ਵਾ। ਪਰ ਮੇਰੀ ਸਲਾਹ ਮੰਨੇ ਤੇ ਨਾ ਜਾਈਂ ਅੱਜ, ਤੇ ਆਪਣੀ ਮੰਮੀ ਦਾ ਧਿਆਨ ਰੱਖ। ਆਪਣੇ ਘਰ ਵਾਲੇ ਕੋਲ ਆਪਣੇ ਕੱਪੜੇ ਮੰਗਵਾ ਲਾ ਤੇ ਕੁੜੀ ਵੀ ਮੰਗਵਾ ਲਾ। ਤੇਰੀ ਮੰਮੀ ਦੀ ਹਾਲਤ ਬੜੀ ਖਰਾਬ ਆ। ਅੱਛਾ। ਤੇਰੇ ਸਿਵਾ ਹੁਣ ਉਹਨਾਂ ਦਾ ਕੋਈ ਵੀ ਨਹੀਂ ਹੈਗਾ। ਚੱਲ ਹੁਣ ਮੈਂ ਚੱਲਦੀ ਆਂ।
ਠੀਕ ਆ।
ਧਿਆਨ ਰੱਖੀਂ, ਕੋਈ ਚੀਜ਼ ਦੀ ਲੋੜ ਹੋਊਗੀ ਤੇ ਦੱਸ ਦੀਂ ਫਿਰ।
ਅੱਛਾ, ਬਹੁਤ ਬਹੁਤ thank you ਤੇਰਾ।
ਕੋਈ ਗੱਲ ਨਹੀਂ।
ਮੰਮੀ ਦਾ ਫੋਨ? ਮੈਂ ਤੇ ਹੁਣੇ ਆਈ ਆ ਮੰਮੀ ਕੋਲੋਂ। Hello mummy. Mummy. Mummy.
ਨਹੀਂ, ਇੱਧਰ ਆ। ਕਿੱਥੇ ਚੱਲੀ ਐ? ਕਿੱਥੇ ਚੱਲੀ ਐ?
ਮੰਮੀ, ਮੈਨੂੰ ਐਸ ਵੇਲੇ ਨਾ ਰੋਕੋ, ਮੈਨੂੰ ਬੜਾ ਜ਼ਰੂਰੀ ਕੰਮ ਹੈਗਾ ਜੇ।
ਨਹੀਂ, ਤੈਨੂੰ ਕਿਹੜਾ
ਕਿੱਥੇ ਚੱਲੀ ਐ? ਮੈਨੂੰ ਦੱਸ ਸਹੀ ਕਿੱਥੇ, ਫੇਰ ਪੇਕੇ ਚੱਲੀ ਐ ਨਾ?
ਤੁਸੀਂ ਜੋ ਮਰਜ਼ੀ ਸਮਝ ਲਓ, ਪਰ ਮੈਂ ਇਸ ਵੇਲੇ ਜਾਣਾ ਜੇ।
ਤੈਨੂੰ ਕਿਹਾ ਸੀ ਨਾ ਨਹੀਂ ਜਾਣਾ। ਚੱਲ ਤੂੰ ਅੰਦਰ, ਚੱਲ। ਚੱਲ, ਮੈਂ ਨਹੀਂ ਜਾ, ਚੱਲ ਅੰਦਰ, ਚੱਲ, ਚੱਲ ਨੀ ਅੰਦਰ। ਰੋਜ਼ ਜਾਣਾ, ਰੋਜ਼ ਜਾਣਾ, ਕੀ ਗੱਲ ਕੀ ਤੈਨੂੰ?
ਮੈਂ ਵੀ ਵੇਖਦੀ ਆ ਨਾ, ਤੂੰ ਕਿਸ ਤਰ੍ਹਾਂ ਜਾਂਦੀ ਆ। ਮੈਂ ਆਈ ਜਰਾ ਬੂਹਾ ਬੰਦ। ਹੁਣ ਨਿਕਲ ਕੇ ਦਿਖਾ ਹਾਂ ਬਾਹਰ। ਅੱਜ ਤੇਰੇ ਕੋਲੋਂ ਨਾ ਮੈਂ ਸਾਰਾ ਸੱਚ ਬੁਲਵਾਣਾ ਹੈ ਕਿ ਤੂੰ ਰੋਜ਼ ਦਿਹਾੜੀ ਕੀ ਕਰਨ ਉੱਥੇ ਜਾਂਦੀ ਹੈ, ਕਿਹੜਾ ਤੈਨੂੰ ਇੰਨਾ ਜ਼ਰੂਰੀ ਕੰਮ ਹੈਗਾ ਵੈ?
ਦੱਸ ਕਿਹੜੀ ਮਜਬੂਰੀ ਹੈ? ਮੈਂ ਮਜਬੂਰ ਆ, ਮੈਂ ਮਜਬੂਰ ਆ। ਦੱਸ ਕੀ ਮਜਬੂਰ ਹੈ? ਕਿਉਂ ਮਜਬੂਰ? ਮੈਂ ਇਸ ਕਮਰੇ ਚੋਂ ਨਿਕਲਣ ਨਹੀਂ ਦੇਣਾ ਤੈਨੂੰ, ਮੈਂ ਤੈਨੂੰ ਦੱਸ ਦਿੱਤਾ ਈ। ਹਰ ਵੇਲੇ ਮਜਬੂਰੀ, ਮਜਬੂਰੀ, ਕੀ ਮਜਬੂਰੀ ਹੈ? ਪਹਿਲਾਂ ਦੱਸ ਚੰਗੀ ਤਰ੍ਹਾਂ, ਕੀ ਮਜਬੂਰੀ ਹੈ ਤੈਨੂੰ? ਫੇਰ ਮੈਂ ਨਿਕਲਣ ਦੇਣਾ ਈ। ਮੈਂ ਵੀ ਇੱਥੇ ਖੜੀ ਤੇ ਝਾਈ ਵੀ ਇੱਥੇ ਖੜੀ, ਨਹੀਂ ਤੇ ਲੱਤਾਂ ਭੰਨ ਦੇਣੀਆਂ ਮੈਂ। ਬਹਿ ਇੱਥੇ ਆਰਾਮ ਨਾਲ।
ਮਜਬੂਰੀ? ਅੱਜ ਮੈਂ ਤੁਹਾਨੂੰ ਦੱਸ ਹੀ ਦੇਨੀ ਆ ਮੇਰੀ ਕੀ ਮਜਬੂਰੀ ਹੈ। ਮੇਰੀ ਮਾਂ ਬਹੁਤ ਬਿਮਾਰ ਹੈ, ਉਹ ਬਿਸਤਰੇ ਤੇ ਪਈ ਹੋਈ ਮੇਰੀ ਮਾਂ, ਉਹਨੂੰ ਪੁੱਛਣ ਵਾਲਾ ਕੋਈ ਨਹੀਂ। ਮੇਰੇ ਭਰਾ, ਮੇਰੀ ਭਰਜਾਈ ਦੋਵੇਂ ਅੱਡ ਹੋ ਗਏ।
ਹੈਂ?
ਹਾਂਜੀ ਮੰਮੀ, ਮੈਂ ਤੁਹਾਨੂੰ ਸੱਚ ਦੱਸਦੀ ਪਈ ਹਾਂ। ਮੇਰੀ ਮਾਂ ਬਹੁਤ ਬਿਮਾਰ ਆ। ਉਹਦੇ ਹਾਲਾਤ ਇੰਨੇ ਕੁ ਮਾੜੇ ਹੋ ਗਏ, ਉਹਨੂੰ ਕੋਈ ਪੁੱਛਣ ਵਾਲਾ ਹੀ ਨਹੀਂ। ਮੈਂ ਨਾ ਪੁੱਛਾਂ ਤੇ ਫਿਰ ਮੇਰੀ ਮਾਂ ਨੂੰ ਕੌਣ ਪੁੱਛੇ? ਇੱਕ ਕੁੜੀ ਦਾ ਵਿਆਹ ਹੋਣਾ ਉਹਦੇ ਲਈ ਬਹੁਤ ਵੱਡਾ ਗੁਨਾਹ, ਇਹ ਮੈਨੂੰ ਅੱਜ ਪਤਾ ਲੱਗਾ। ਇੱਕ ਕੁੜੀ ਦੋਵਾਂ ਘਰਾਂ ਦੇ ਵਿੱਚ ਹੀ ਪਿਸ ਜਾਂਦੀ ਆ। ਜੇ ਸਹੁਰਿਆਂ ਦੀ ਗੱਲ ਪੇਕੇ ਜਾ ਕੇ ਕਰੇ ਤੇ ਕੁੜੀ ਨੂੰ ਮਿਹਣੇ ਵੱਜਦੇ ਆ ਨਾ, ਤੂੰ ਆਪਣੇ ਘਰ ਦੀ ਇੱਜ਼ਤ ਨਾ ਰੱਖ ਸਕੀ। ਤੇ ਜੇ ਪੇਕਿਆਂ ਦੀ ਗੱਲ ਸਹੁਰੇ ਆ ਕੇ ਕਰੇ ਤੇ ਫਿਰ ਉਹਨੂੰ ਮਿਹਣੇ ਵੱਜਦੇ ਆ, ਹਾਏ, ਇਹਦੇ ਪੇਕੇ ਏਦਾਂ ਦੇ ਆ। ਕੁੜੀ ਜਾਵੇ ਤੇ ਜਾਵੇ ਕਿੱਥੇ ਮੰਮੀ? ਕੁੜੀ ਕੀ ਕਰੇ? ਮੈਂ ਹੁਣ ਆਪਣੀ ਮਾਂ ਨੂੰ ਛੱਡ ਦਾਂ, ਜਿਹਨੇ ਮੈਨੂੰ ਪਾਲਿਆ, ਪੋਸਿਆ, ਪੜ੍ਹਾਇਆ, ਲਿਖਾਇਆ, ਮੇਰਾ ਸਾਰਾ ਸੁੱਖ ਦੁੱਖ ਕੀਤਾ? ਮੈਂ ਵਿਆਹ ਕਰਨ ਦੀ ਚੋਰ ਹੋ ਗਈ? ਉਹ ਮੇਰੇ ਭਰਾ ਭਰਜਾਈ ਤੇ ਅੱਡ ਹੋ ਗਏ ਮੇਰੀ ਮਾਂ ਤੋਂ। ਮੈਂ ਕਿੱਥੇ ਜਾਵਾਂ? ਮੈਂ ਆਪਣੀ ਮਾਂ ਨੂੰ ਕਿੱਥੇ ਸੁੱਟ ਛੱਡਾਂ? ਮੈਂ ਆਪਣੀ ਮਾਂ ਨੂੰ ਨਾ ਪੁੱਛਾਂ, ਮਾਰ ਛੱਡਾਂ ਆਪਣੀ ਮਾਂ ਨੂੰ? ਕੀ ਕਵਾਂ? ਬਿਸਤਰੇ ਤੇ ਪਈ ਰਹਿ, ਨਰਕ ਭੋਗ, ਤੈਨੂੰ ਮੈਂ ਵੀ ਨਹੀਂ ਪੁੱਛ ਸਕਦੀ। ਕੀ ਬੀਤੇਗਾ ਮੇਰੀ ਮਾਂ ਤੇ? ਕੋਈ ਬੱਚਾ ਵੀ ਮੇਰਾ ਨਾ ਬਣਿਆ। ਮੈਂ ਕਿੱਥੇ ਜਾਵਾਂ ਮੰਮੀ? ਮੇਰੀ ਇਹੀ ਮਜਬੂਰੀ ਸੀ। ਮੈਂ ਕੀ
ਪਰ ਸੋਨੀਆ, ਇੰਨੀ ਵੱਡੀ ਗੱਲ ਹੋ ਗਈ ਸੀ, ਤੂੰ ਸਾਨੂੰ ਦੱਸੀ ਕਿਉਂ ਨਹੀਂ ਪੁੱਤ? ਅਸੀਂ ਐਡੇ ਵੀ ਜ਼ਾਲਮ ਨਹੀਂ ਹੈਗੇ ਕਿ ਤੇਰੀ ਇਹ ਗੱਲ ਸੁਣ ਕੇ ਤੈਨੂੰ ਭੇਜ ਦੇਣਾ। ਤੂੰ ਗੱਲ ਤੇ ਕਰਦੀ ਇੱਕ ਵਾਰੀ ਸਾਨੂੰ।
ਇਹਨੇ ਤੇ ਗੱਲ ਕੋਈ ਦੱਸੀ ਓ ਨਹੀਂ ਸਾਨੂੰ। ਜਾਂ ਤਾਂ ਸਾਨੂੰ ਕੋਈ ਮਜਬੂਰੀ ਤੂੰ ਦੱਸ, ਅਸੀਂ ਤੈਨੂੰ ਜੇ ਨਾ ਕਰੀਏ, ਫਿਰ ਅਸੀਂ ਹੈਗੇ ਆਂ ਕਿ ਠੀਕ ਹੈ, ਅਸੀਂ ਤੈਨੂੰ ਨਾ ਕਰਨ ਡਏ ਆਂ। ਤੂੰ ਕਮ ਸੇ ਕਮ ਦੱਸ ਤੇ ਸਹੀ, ਸਾਡੇ ਨਾਲ ਤੇ ਗੱਲ ਕਰ।
ਮੰਮੀ, ਮੈਂ ਡਰ ਗਈ ਸੀ ਕਿਤੇ ਤੁਸੀਂ ਮੈਨੂੰ ਕੋਈ ਮਿਹਣੇ ਨਾ ਮਾਰੋ, ਇਹ ਨਾ ਕਹੋ ਕਿ ਤੇਰੇ ਪੇਕੇ ਕਿੱਦਾਂ ਦੇ, ਤੇਰੇ ਭਰਾ ਭਰਜਾਈ ਨੇ ਤੇਰੀ ਮਾਂ ਨੂੰ ਪੁੱਛਿਆ ਨਹੀਂ।
ਪੁੱਤ, ਐਡੀ ਵੱਡੀ ਗੱਲ ਤੇਰੇ ਘਰ 'ਚ ਹੋ ਗਈ, ਤੇਰੇ ਭਰਾ ਭਰਜਾਈ ਨੇ ਇੰਨਾ ਗਲਤ ਕਦਮ ਚੁੱਕ ਲਿਆ, ਪਰ ਤੂੰ ਸਾਨੂੰ ਇੱਕ ਵਾਰੀ ਦੱਸਦੀ ਤੇ ਸਹੀ ਪੁੱਤ, ਸਾਡੇ ਕੋਲ ਕਿੰਨਾ ਵੱਡਾ ਗੁਨਾਹ ਹੋ ਜਾਣਾ ਸੀ ਤੈਨੂੰ ਰੋਕ ਕੇ। ਅਸੀਂ ਤੇ ਕਿਹਾ ਤੂੰ ਐਵੇਂ ਹੀ ਤੁਰੀ ਰਹਿਨੀ ਪੇਕੇ, ਤੇਰਾ ਇੱਧਰ ਧਿਆਨ ਨਹੀਂ ਹੈਗਾ। ਸਾਨੂੰ ਕੀ ਪਤਾ ਸੀ ਤੇਰੇ ਘਰ 'ਚ ਇਹ ਕੁਝ ਹੁੰਦਾ ਪਿਆ। ਅਸੀਂ ਇੰਨੇ ਵੀ ਮਾੜੇ ਨਹੀਂ ਪੁੱਤਰ ਹੈਗੇ। ਤੂੰ ਕਿਸ ਤਰ੍ਹਾਂ ਸੋਚ ਲਿਆ ਕਿ ਅਸੀਂ ਇਹ ਕੁਝ ਸੋਚ ਕੇ ਤੇ ਤੈਨੂੰ ਰੋਕਾਂਗੇ?
ਤੂੰ ਕਿੱਦਾਂ ਸੋਚ ਲਿਆ? ਪੁੱਤ, ਤੂੰ ਹੀ ਆਪਣੀ ਮਾਂ ਦੀ ਹੈਗੀ ਆ, ਹੁਣ ਸੇਵਾ ਕਰਨੀ ਓ। ਕੋਈ ਗੱਲ ਨਹੀਂ, ਅਸੀਂ ਤੈਨੂੰ ਕਦੀ ਨਹੀਂ ਰੋਕਾਂਗੇ, ਹੁਣ ਤੂੰ ਜਾ ਆਪਣੀ ਮਾਂ ਕੋਲ।
ਹੁਣ ਤੇ ਸਾਨੂੰ ਸਾਰੀ ਸੱਚਾਈ ਦੱਸ ਦਿੱਤੀ ਹੈ ਨਾ, ਤੇ ਕੋਈ ਗੱਲ ਨਹੀਂ, ਕੋਈ ਧੀਏ, ਕੋਈ ਨਹੀਂ, ਜਾਇਆ ਕਰ ਕੋਈ।
ਪੁੱਤ, ਇਹ ਗੱਲ ਤਾਂ ਠੀਕ ਹੈਗੀ ਆ, ਪੇਕਿਆਂ ਦੀ ਗੱਲ ਸਹੁਰਿਆਂ ਨੂੰ ਨਹੀਂ ਕਰਨੀ ਤੇ ਸਹੁਰਿਆਂ ਦੀ ਗੱਲ ਪੇਕੇ ਜਾ ਕੇ ਨਹੀਂ ਕਰਨੀ, ਪਰ ਜੇ ਐਡੀ ਵੱਡੀ ਗੱਲ ਹੋਵੇ, ਇਹ ਵੀ ਲੁਕਾਣਾ ਠੀਕ ਨਹੀਂ ਗਾ। ਸੱਸਾਂ ਵੀ ਤੇ ਮਾਵਾਂ ਵਰਗੀਆਂ ਹੁੰਦੀਆਂ ਵਾ। ਤੂੰ ਤੇ ਚੰਗੀ ਨੂੰਹ ਬਣ ਗਈ ਤੇ ਮੈਂ ਤੇ ਚੰਗੀ ਸੱਸ ਨਾ ਬਣ ਸਕੀ, ਮੇਰੇ ਕੋਲ ਗੁਨਾਹ ਹੋ ਜਾਣਾ ਸੀ। ਇਹੋ ਜਿਹੀ ਕਿਹੜੀ ਗੱਲ ਸੀ? ਤੂੰ ਦੱਸਦੀ ਤੇ ਸਹੀ ਇੱਕ ਵਾਰੀ, ਤੂੰ ਵੇਖਦੀ ਤੇ ਸਹੀ ਤੇਰੀ ਸੱਸ ਕੀ ਕਹਿੰਦੀ। ਅਸੀਂ ਤੇ ਇਹੀ ਸੋਚਦੇ ਰਹੇ। ਪੁੱਤ, ਸਾਨੂੰ ਦੋਨਾਂ ਨੂੰ ਮਾਫ ਕਰ ਦੇ। ਅਸੀਂ ਕੀ ਕੁਛ ਨਹੀਂ ਤੈਨੂੰ ਸੁਣਾਇਆ। ਸਾਨੂੰ ਕੀ ਪਤਾ ਸੀ ਤੂੰ ਇੰਨੀ ਮਜਬੂਰ ਹੈ, ਇੰਨੀ ਕੁ ਦੁਖੀ ਹੈ ਅੰਦਰੋਂ। ਇਸ ਲਈ ਸਾਨੂੰ ਮਾਫੀ ਦੇ। ਤੂੰ ਤੇ ਚੰਗੀ ਧੀ ਬਣ ਗਈ, ਅਸੀਂ ਨਾ ਬਣ ਸਕੇ।
ਮੰਮੀ, ਦਾਦੀ ਜੀ, ਤੁਸੀਂ ਮੇਰੇ ਕੋਲ ਮਾਫੀ ਨਾ ਮੰਗੋ, ਗਲਤੀ ਮੇਰੀ ਵੀ ਹੈ। ਮੈਨੂੰ ਆਪਣੀ ਸਾਰੀ ਗੱਲ ਤੁਹਾਡੇ ਨਾਲ ਕਰਨੀ ਚਾਹੀਦੀ ਸੀ। ਮੈਨੂੰ ਦੱਸਣਾ ਚਾਹੀਦਾ ਸੀ ਕਿ ਮੇਰੀ ਮਾਂ ਬਹੁਤ ਬਿਮਾਰ ਹੈ। ਮੈਂ ਹੀ ਤੁਹਾਨੂੰ ਸਮਝ ਨਾ ਪਾਈ। ਮਾਫੀ ਤੇ ਮੈਂ ਵੀ ਤੁਹਾਡੇ ਕੋਲੋਂ ਮੰਗਦੀ ਹਾਂ।
ਕੋਈ ਨਹੀਂ ਪੁੱਤ, ਤੂੰ ਹੁਣ ਪਰੇਸ਼ਾਨ ਨਾ ਹੋ ਤੇ ਤੂੰ ਜਾ ਆਪਣੇ ਪੇਕੇ ਜਾ, ਆਪਣੀ ਮਾਂ ਦਾ ਖਿਆਲ ਰੱਖ।
ਇਹਨਾਂ ਨੂੰ ਤੇ ਸਮਝ ਲੱਗ ਗਈ ਆ, ਪਰ ਤੁਸੀਂ ਦੱਸੋ, ਤੁਸੀਂ ਕੀ ਸਮਝਿਆ? ਮੇਰੇ ਵਰਗੀਆਂ ਕਈ ਕੁੜੀਆਂ ਐਸੀਆਂ ਜਿਹੜੀਆਂ ਆਪਣੇ ਮਨ ਦੀ ਗੱਲ ਆਪਣੀ ਸੱਸ, ਆਪਣੇ ਸਹੁਰੇ ਨੂੰ ਨਹੀਂ ਦੱਸਦੀਆਂ। ਉਹਨਾਂ ਨੂੰ ਇਹ ਗੱਲ ਕਰਨੀ ਚਾਹੀਦੀ ਹੈ। ਆਪਣੇ ਦਿਲ ਦੀ ਗੱਲ, ਆਪਣੀ ਕੋਈ ਵੀ ਮਜਬੂਰੀ ਹੋਵੇ ਨਾ, ਆਪਣੇ ਘਰ ਦੇ ਵੱਡਿਆਂ ਨਾਲ ਜ਼ਰੂਰ ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਸੋਨੀਆ ਦੀ ਨੇ ਬਹੁਤ ਵਧੀਆ ਐਕਟਿੰਗ ਕੀਤੀ ਹੈ ਤੇ ਬਹੁਤ ਵਧੀਆ ਰੋਲ ਨਿਭਾਇਆ ਸਾਰਿਆਂ ਨੇ। ਤੇ ਮੰਮੀ ਗਏ ਆ ਜੀ ਮੋਹਾਲੀ ਦੇ ਵਿੱਚ ਸ਼ੂਟ ਦੇ ਉੱਤੇ, ਫਿਲਮ ਸਿਟੀ ਦੇ ਵਿੱਚ, ਤੇ ਉਹਨਾਂ ਦੇ ਵੀਡੀਓ ਕਾਲ ਵੀ ਆਇਆ ਸੀਗਾ ਤੇ ਉਹ ਇੱਥੇ ਅਵੇਲੇਬਲ ਨਹੀਂ ਆ, ਤੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਆਪਾਂ ਵੀਡੀਓ ਫਟਾਫਟ ਸ਼ੂਟ ਕਰ ਲਈ ਤੇ ਹੁਣੇ ਹੀ ਪੈ ਜਾਣੀ ਆ 2 ਵਜੇ। ਫਟਾਫਟ ਹੁਣੇ ਮੈਂ ਐਡਿਟ ਕਰਾਂਗੀ। ਤੇ ਇਸ ਵੀਡੀਓ ਦੇ ਵਿੱਚ ਇਹ ਸੀਗਾ ਕਿ ਸੱਸ ਨੂੰ ਇਹ ਨਹੀਂ ਪਤਾ ਸੀਗਾ ਕਿ ਜਿਹੜੀ ਨੂੰਹ ਹੈਗੀ ਆ, ਉਹ ਕਿਉਂ ਵਾਰ-ਵਾਰ ਪੇਕੇ ਜਾਂਦੀ ਆ। ਮੇਨ ਰੀਜ਼ਨ ਇਹ ਸੀਗਾ ਕਿ ਨੂੰਹ ਡਰਦੀ ਹੈਗੀ ਕਿ ਜੇ ਮੈਂ ਆਪਣੀ ਸੱਸ ਨੂੰ ਦੱਸਤਾ ਕਿ ਮੇਰੇ ਭਰਾ ਭਰਜਾਈ ਵੱਖਰੇ ਹੋ ਗਏ ਆ, ਮੇਰੀ ਸੱਸ ਮੇਰੇ ਪੇਕਿਆਂ ਬਾਰੇ ਕੀ ਸੋਚੂਗੀ। ਨੂੰਹ ਨੂੰ ਹਜੇ ਵੀ ਆਪਣੇ ਭਰਾ ਦੀ ਇੱਜ਼ਤ ਦਾ ਖਿਆਲ ਆਉਣ ਡਿਆ ਸੀਗਾ ਕਿ ਜੇ ਪਤਾ ਲੱਗ ਗਿਆ ਕਿ ਮੇਰੇ ਘਰ ਦੇ ਗਲਤ ਨਾ ਸੋਚਣ। ਪਰ ਇੱਥੇ ਠੀਕ ਆ, ਪੇਕਿਆਂ ਦੀ ਗੱਲ ਸਹੁਰਿਆਂ 'ਚ, ਸਹੁਰਿਆਂ ਦੀ ਗੱਲ ਪੇਕਿਆਂ 'ਚ ਨਹੀਂ ਕਰਨੀ ਚਾਹੀਦੀ, ਪਰ ਜੇ ਤੁਹਾਡੀ ਐਡੀ ਵੱਡੀ ਮਜਬੂਰੀ ਆ, ਤੁਹਾਨੂੰ ਕੋਈ ਐਡਾ ਵੱਡਾ ਦੁੱਖ ਆ, ਫੇਰ ਜ਼ਰੂਰ ਆਪਣੇ ਹਸਬੈਂਡ ਦੇ ਨਾਲ ਸ਼ੇਅਰ ਕਰਨੀ ਚਾਹੀਦੀ, ਆਪਣੀ ਸੱਸ ਦੇ ਨਾਲ ਸ਼ੇਅਰ ਕਰਨੀ ਚਾਹੀਦੀ ਆ, ਤਾਂ ਕਿ ਉਹ ਵੀ ਤੁਹਾਨੂੰ ਸਮਝ ਸਕਣ। ਕੋਈ ਐਡਾ ਤੇ ਜ਼ਾਲਿਮ ਹੁੰਦਾ ਨਹੀਂ ਆ ਕਿ ਤੁਹਾਨੂੰ ਕਿਤੇ, ਹਨਾ, ਆਉਣ ਜਾਣ ਨਹੀਂ ਦਊਗਾ, ਜੇ ਤੁਹਾਡੇ ਪੇਕਿਆਂ ਦੇ ਵਿੱਚ ਇੰਨੀ ਵੱਡੀ ਮਜਬੂਰੀ ਪੈ ਜੂਗੀ। ਤੇ ਚਲੋ ਜੀ, ਤੁਸੀਂ ਕੁਝ ਕਹਿਣਾ ਵਾ?
ਝਾਈ ਜੀ।
ਹਾਂਜੀ।
ਝਾਈ ਅੱਜ ਬੜੇ ਦਿਨਾਂ ਬਾਅਦ ਆਈ ਹੈ, ਕਿਉਂਕਿ ਝਾਈ ਹੁਣ ਫ੍ਰੀ ਹੋਈ ਆ, ਨਹੀਂ ਤੇ ਝਾਈ ਤੇ ਬਿਜ਼ੀ ਬਹੁਤ ਹੈ ਤੇ ਡੇਟ ਕੱਢਣੀਆਂ ਬਹੁਤ ਮੁਸ਼ਕਿਲ ਹੈ ਝਾਈ ਦੇ ਲਈ ਵੀਡੀਓ ਵਾਸਤੇ।
ਪਰ ਮੈਂ ਵੀ ਮਜਬੂਰੀ ਸੀ, ਇਸ ਕਰਕੇ ਨਹੀਂ ਮੈਂ ਆ ਸਕੀ।
ਤੇ ਹਾਂਜੀ, ਝਾਈ ਜੀ ਦੇ ਹਸਬੈਂਡ ਉਹਨਾਂ ਦਾ ਵੀ ਆਪਰੇਟ ਹੋਇਆ ਸੀਗਾ ਤੇ ਉਹ ਇਸ ਕਰਕੇ ਝਾਈ ਕਾਫੀ ਦਿਨ ਹੋ ਗਏ ਆ, ਆ ਨਹੀਂ ਪਾਏ ਤੇ ਅੱਜ ਵੀ ਬੜੀ ਛੇਤੀ ਛੇਤੀ ਆਏ ਆ ਤੇ ਮੈਂ ਕਿਹਾ ਚਲੋ ਫਟਾਫਟ ਆਪਾਂ ਸਟੋਰੀ ਬਣਾ ਲਈਏ। ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਇਹ ਗੱਲ ਕਿੰਨੀ ਕੁ ਸਹੀ ਆ ਕਿ ਸਹੁਰੇ ਵਾਲੇ ਇਹੋ ਹੀ ਸੋਚਦੇ ਆ ਕਿ ਪੇਕੇ ਜਿਹੜੇ ਹੈਗੇ ਆ ਉਹ ਧੀਆਂ ਦਾ ਘਰ ਵਸਣ ਨਹੀਂ ਦਿੰਦੇ। ਚਲੋ ਜੀ, thank you.
Thank you.